ਪੰਜਾਬ ਦੇ ਵਿੱਚ ਇੱਕ ਹੋਰ ਸਵੇਰੇ ਸਵੇਰੇ ਵੱਡਾ ਹਾਦਸਾ ਹੋਇਆ ਹੈ। ਰੋਡਵੇਜ਼ ਦੀ ਬੱਸ ਦੀ ਟੱਕਰ ਹੋਈ ਹੈ ਤੇ ਇਸ ਬੱਸ ਦੇ ਵਿੱਚ ਚਾਲੀ ਦੇ ਕਰੀਬ ਸਵਾਰੀਆਂ ਸਵਾਰ ਸੀ ਜੋ ਇਸ ਹਾਦਸੇ ਦਾ ਸ਼ਿਕਾਰ ਹੋਈਆਂ ਨੇ। ਇਹ ਹਾਦਸਾ ਜਲਾਲਾਬਾਦ ਸ਼੍ਰੀ ਮੁਕਤਸਰ ਸਾਹਿਬ ਨੈਸ਼ਨਲ ਹਾਈਵੇ ਦੇ ਉੱਤੇ ਵਾਪਰਿਆ ਹੈ। ਪਿੰਡ ਚੱਕ ਸੈਦਕੋ ਦੇ ਨਜ਼ਦੀਕ ਇਹ ਹਾਦਸਾ ਵਾਪਰਿਆ। ਹਾਦਸਾ ਉਸ ਵੇਲੇ ਹੋਇਆ ਜਦੋਂ ਬੱਸ ਚੱਕ ਸੈਦਕਾ ਤੋਂ ਸਵਾਰੀਆਂ ਚੁੱਕ ਕੇ ਅੱਗੇ ਦੇ ਲਈ ਰਵਾਨਾ ਹੋਈ ਤਾਂ ਧੁੰਦ ਦੇ ਕਾਰਨ ਕੁਝ ਵੀ ਦਿਖਾਈ ਨਹੀਂ ਦਿੱਤਾ, ਜਿਸ ਦੇ ਕਾਰਨ ਬਿਜਲੀ ਵਾਲੇ ਖੰਭੇ ਦੇ ਵਿੱਚ ਜਾ ਕੇ ਬੱਸ ਵੱਜਦੀ ਹੈ, ਜਿਸ ਦੇ ਕਾਰਨ ਪੰਜ ਤੋਂ ਛੇ ਲੋਕਾਂ ਦੇ ਸੱਟਾਂ ਵੀ ਲੱਗੀਆਂ ਨੇ। ਤੇ ਬੱਸ ਦੇ ਕੰਡਕਟਰ ਦੇ ਦੱਸੇ ਮੁਤਾਬਿਕ ਬੱਸ ਦੇ ਵਿੱਚ ਚਾਲੀ ਸਵਾਰੀਆਂ ਸਵਾਰ ਸੀ ਤੇ ਇਸ ਹਾਦਸੇ ਦੇ ਵਿੱਚ ਜ਼ਖਮੀ ਲੋਕਾਂ ਨੂੰ ਐਂਬੂਲੈਂਸ ਦੇ ਰਾਹੀਂ ਜਲਾਲਾਬਾਦ ਦੇ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ। ਇੱਕ ਵਾਰ ਤਸਵੀਰਾਂ ਦਾ ਰੁਖ ਕਰੋ ਕਿ ਹਾਲਾਤ ਕਿਸ ਕਦਰ ਮੌਕੇ ਤੇ ਬਣੇ ਹੋਏ ਨੇ।
ਸਟੱਡ ਨਾਲ ਵੀ ਹੋ ਜਾਂਦਾ ਥੋੜਾ ਜਿਹਾ।
ਹੂੰ। ਤੜਕੇ ਧੁੰਦ ਵੀ ਬਹੁਤ ਸੀ ਨਾ, ਹੁਣ ਵੀ ਬਹੁਤ ਆ, ਖੈਰ ਤੜਕੇ ਤਾਂ ਜ਼ਿਆਦਾ ਹੋਰ ਜ਼ਿਆਦਾ ਸੀਗੀ।
ਸਪੈਦੇ ਕਰਕੇ ਤੇ ਆ ਗਾਂ ਟ੍ਰਾਂਸਫਾਰਮ ਆ ਗਿਆ ਨਾ। ਕਿਵੇਂ ਯਾਰ
ਇਹ ਹਾਦਸਾ ਹੋਇਆ ਜੀ ਸਵੇਰੇ, ਇਹ ਚਾਰ ਵੀ ਚਾਰ ਵਜੇ ਚੱਲ ਕੇ ਆਉਂਦੀ ਹੈ ਮੁਕਤਸਰੋਂ, ਉਹ ਜਲਾਲਾਬਾਦੋਂ।
ਆ ਜਲਾਲਾਬਾਦ ਤੋਂ।
ਹਾਂਜੀ ਹਾਂਜੀ।
ਇਹ ਕਾਹਦੇ ਕਾਰਨ ਪਤਾ ਲੱਗਾ ਕੁਛ ਕਾਹ ਤੋਂ?
ਇਹ ਪਤਾ ਨੀ ਲੱਗਿਆ ਵੀਰੇ ਯਾਰ ਵੱਜੀ ਕਿਵੇਂ, ਧੁੰਦ ਬਹੁਤ ਧੁੰਦ ਬਹੁਤ ਜ਼ਿਆਦਾ ਸੀਗੀ।
ਅੱਛਾ, ਧੁੰਦ ਕਾਰਨ ਹੋਈ ਹੈ।
ਹਾਂ ਤਾਂ ਹਾਂ, ਧੁੰਦ ਕਾਰਨ ਹੋਇਆ।
ਠੀਕ ਨਾ ਵਾਪਰੀ ਹੈ ਇਹ।
ਧੁੰਦ ਕਰਕੇ ਵਾਪਰੀ ਆ ਜੀ, ਧੁੰਦ ਜ਼ਿਆਦਾ ਸੀਗੀ ਤੇ ਪਤਾ ਨਹੀਂ ਲੱਗਿਆ ਜੀ।
ਹਾਂ, ਇਹ ਕਿਹੜੀ ਬੱਸ ਹੈ, ਕਿੱਥੋਂ ਕਿੱਥੇ ਜਾਂਦੀ ਹੈ?
ਇਹ ਦਿੱਲੀ ਜਾਂਦੀ ਹੈ ਜੀ, ਜਲਾਲਾਬਾਦ ਚੱਲਦੀ ਹੈ ਜੀ ਸਵੇਰੇ ਚਾਰ ਵੱਜ ਕੇ ਚਾਲੀ ਮਿੰਟ 'ਤੇ।
ਚਾਰ ਚਾਲੀ ਤੇ।
ਹਾਂਜੀ,
ਠੀਕ। ਤੇ ਸੱਟਾਂ ਸੁੱਟਾਂ ਵੀ ਲੱਗੀਆਂ ਵਿੱਚ ਜਿਹੜੇ ਸੀਗੇ?
ਇਹ ਕੋਈ ਜ਼ਖਮੀ ਹੋਏ ਹੋਣੇ ਜੀ।
ਹੂੰ, ਇਹ ਕਿਹੜੀ ਜਗ੍ਹਾ ਤੇ ਹੋਇਆ ਐਕਸੀਡੈਂਟ?
ਇਹ ਚੱਕ ਸੈਦੋ ਕਾ ਜੀ ਅੱਡੇ ਤੇ।
ਅੱਡੇ ਤੇ ਇੱਥੇ ਰੁਕੀ ਹੋਣੀ ਲੱਗ ਗਈ ਹੈ ਨਾ।
ਹਾਂ, ਅੱਡੇ ਤੇ ਰੁਕੀ ਆ ਜੀ, ਦੋ ਕਿੱਲੇ ਵਾਟ ਹੀ ਅੱਡੇ ਤੋਂ।
ਹੂੰ, ਹੋਇਆ ਹੋਣਾ ਇਹ।
ਕੁਛ ਨਹੀਂ ਵੀ ਜਾਂ ਤਾਂ ਇਹ ਓਵਰਟੇਕ ਕਰਦਾ ਤੇ ਜਾਂ ਅੱਗੋਂ ਦਿਸਿਆ ਹੀ ਨਹੀਂ ਉਹਨੂੰ ਵੀ ਧੁੰਦ ਚ ਹਨੇਰਾ ਹੀ ਇੰਨਾ ਸੀਗਾ ਸੁਬਾਹ ਵੇਲੇ।
ਹੂੰ, ਧੁੰਦ ਬਹੁਤ ਜ਼ਿਆਦਾ ਸੀ ਅੱਜ।
ਹਾਂ, ਧੁੰਦ ਬਹੁਤ ਜ਼ਿਆਦਾ।
ਇਹ ਕਿਹੜੀ ਬੱਸ ਕਿਹੜੀ ਹੈ ਬਈ ਇਹ?
ਇਹ ਪੰਜਾਬ ਰੋਡਵੇਜ ਹੀ ਆ, ਪਣ
ਹਾਂ।
ਪੰਜ ਵਜੇ ਸੈਦੋ ਇੱਥੇ ਪਹੁੰਚ ਜਾਣਾ।
ਪੰਜਾਬ ਬੱਸ ਹੀ ਲਿਖਿਆ ਉੱਪਰ ਤਾਂ।
ਅੱਛਾ, ਇਹ ਅ, ਕਿ- ਅ, ਕਿੱਥੇ ਜਾਂਦੀ ਹੈ ਇਹ?
ਇਹ ਜੀ ਦਿੱਲੀ ਜਾਂਦੀ ਹੈ ਜੀ ਸਵੇਰੇ।
ਦਿੱਲੀ ਜਾਂਦੀ ਹੈ ਜਲਾਲਾਬਾਦ ਤੋਂ। ਜੀ।
ਤੇ ਪੰਜ ਵਜੇ ਇੱਥੇ ਆ ਜਾਂਦੀ ਜੀ ਆਪਣੇ ਸਾਡੇ ਜੀ।
ਜੀ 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 ਭਾਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਕੀ ਗੱਲ ਹੋਈ ਹੈ ਬਾਈ?
ਬਸ ਅਸੀਂ ਚਾਰ ਚਾਲੀ ਤੋਂ ਚੱਲੇ ਹਾਂ ਜੀ, ਡੇਲੀ ਵਾਂਗੂ ਜਿਵੇਂ ਅੱਗੇ ਚੱਲਦੀ ਹੈ ਜੀ, ਜਲਾਲਾਬਾਦ ਤੋਂ ਫਤਿਹਾਬਾਦ ਅਪ ਡਾਊਨ ਕਰਦੇ ਹਾਂ ਅਸੀਂ। ਤੇ ਇੱਥੋਂ ਫਤਿਹ ਆਪਣਾ ਸੈਦੋ ਚੱਕ ਤੋਂ ਆ ਕੇ ਸਵਾਰੀਆਂ ਚੜ੍ਹਾਈਆਂ ਅਸੀਂ ਪੰਜ ਕੁ ਵਜੇ ਦੇ ਕਰੀਬ, ਤੇ ਸਵਾਰੀਆਂ ਚੜ੍ਹਾ ਕੇ ਤੁਰੇ ਹੀ ਹਾਂ ਹਜੇ ਆ ਅੱਗੇ ਆ ਗਏ ਜੀ, ਧੁੰਦ ਕਰਕੇ ਥੱਲੇ ਲਹਿ ਗਈ।
ਹੂੰ। ਕਿੰਨੀ ਕੁ ਧੁੰਦ?
ਧੁੰਦ ਬਹੁਤ ਸੀ ਜ਼ਿਆਦਾ ਜੀ।
ਕਿੰਨੀਆਂ ਬਾਈ ਜੀ ਸਵਾਰੀਆਂ ਸੀ?
ਸਵਾਰੀਆਂ ਹੈਗੀਆਂ ਚਾਲੀ ਕੁ ਦੇ ਕਰੀਬ ਹੈਗੀਆਂ ਸੀ।
ਤੇ ਸੱਟਾਂ ਵੀ ਲੱਗੀਆਂ?
ਪੰਜਾਂ ਚਾਰਾਂ ਸਵਾਰੀਆਂ ਦੇ ਹੈਗੀਆਂ ਜੀ, ਬਾਹਾਂ ਬੂਹਾਂ ਦੇ ਮੂੰਹ ਤੇ ਸੱਟਾਂ ਹੈਗੀਆਂ ਬਸ।
ਹੂੰ।
ਹਾਂਜੀ।
ਡਰਾਈਵਰ ਦੇ ਵੀ ਕਹਿੰਦੇ ਕੋਈ ਸੱਟ?
ਡਰਾਈਵਰ ਦੇ ਹੈਗੀ ਹੈ, ਬਾਂਹ ਤੇ ਸੱਟ ਹੈਗੀ ਹੈ।
ਡਰਾਈਵਰ ਦੇ ਜ਼ਿਆਦਾ।
ਹਾਂਜੀ, ਬਾਂਹ ਤੇ ਸੱਟ ਹੈਗੀ ਹੈ।
ਅੱਛਾ, ਤੇ ਆਪ ਦੋ ਕਿੱਲੇ ਵਾਟ ਤੋਂ ਹੀ ਚੱਲੇ ਹੋ ਹਾਲੀ ਤੁਸੀਂ?
ਹਾਂ ਹਾਂਜੀ, ਦੋ ਕਿੱਲੇ ਵਾੜ ਤੋਂ ਬਾਅਦ ਸਵਾਰੀ ਚੜ੍ਹਾ ਕੇ ਚੱਲੇ ਹੀ ਹਾਂ, ਤੇ ਬੱਸ ਤਾਂ ਜਮਾਂ ਸਲੋ ਹੀ ਸੀਗੀ।
ਹੂੰ।
ਹਾਂਜੀ, ਦਿਖਾਈ ਨਹੀਂ ਦਿੱਤਾ ਜੀ।
ਦਿਖਾਈ ਨਹੀਂ ਦਿੱਤਾ ਬਿਲਕੁਲ। ਠੀਕ ਹੈ। ਇਹ ਇਹ ਕਿਹੜੀ ਬੱਸ ਹੈ ਇਹ, ਦਿੱਲੀ ਜਾਂਦੀ ਹੈ?
ਹਾਂ, ਦਿੱਲੀ ਜਾਂਦੀ ਸੀ ਪਰ ਹੁਣ ਫਤਿਹਾਬਾਦ ਤੋਂ ਅਪ ਡਾਊਨ ਕਰਦੀ ਹੈ ਜੀ।
ਅੱਛਾ, ਹੁਣ ਫਤਿਹਾਬਾਦ ਧੁੰਦ ਕਾਰਨ।
ਟੈ ਹਾਂ ਹਾਂਜੀ। ਹਾਂਜੀ, ਮੁਕਤਸਰ ਡਿਪੂ ਹੈ ਜੀ।
ਮੁਕਤਸਰ ਡਿਪੂ ਦੀ ਬੱਸ ਹੈ।
ਹਾਂਜੀ,
ਇਹ ਤੜਕੇ ਕਿੰਨੇ ਕੁ ਵਜੇ ਹਾਦਸਾ ਵਾਪਰਿਆ?
ਪੰਜ ਕੁ ਵਜੇ ਦੇ ਕਰੀਬ ਜੀ।
ਤੇ ਜਿਹੜੇ ਜ਼ਖਮੀ ਹੋਏ ਆ ਉਹ ਕਿੱਥੇ ਕਿ ਉਹਨਾਂ ਦਾ ਕਿ-
ਉਹ ਸਵਾਰੀਆਂ ਨੂੰ ਅਸੀਂ ਐਂਬੂਲੈਂਸ ਬੁਲਾ ਕੇ ਪੰਜ ਸਵਾਰ ਚਾਰ ਸਵਾਰੀਆਂ ਹੈਗੀਆਂ ਸੀ, ਉਹਨਾਂ ਨੂੰ ਅਸੀਂ ਭੇਜ ਦਿੱਤਾ ਸੀ ਜੀ।
ਹੂੰ। ਤੇ ਕਿੱਥੇ ਭੇਜਿਆ ਗਿਆ?
ਬਸ ਸਿਵਲ ਹਸਪੀਟਲ ਹੀ ਗਏ ਜਲਾਲਾਬਾਦ ਜੀ।
ਜਲਾਲਾਬਾਦ।
ਹਾਂਜੀ।
ਠੀਕ ਹੈ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ ਜੀ।
ਇਸੇ ਬੱਸ ਤੇ ਡਿਊਟੀ ਹੈ ਤੁਹਾਡੀ?
ਹਾਂਜੀ ਹਾਂਜੀ, ਮੈਂ ਕੰਡਕਟਰ ਜੀ।
Thank you.
ਹਾਂਜੀ।